ਸ਼੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਨੂੰ ਇੱਕ ਕਹਾਣੀ ਸੁਣਾਉਣ ਜਾ ਰਹੀ ਹਾਂ ਜਿਸ ਦਾ ਨਾਮ ਹੈ ਮਤਲਬੀ ਔਲਾਦ। ਇੱਕ ਪਿੰਡ ਵਿੱਚ ਹੀਰੇ ਹੀਰਾ ਲਾਲ ਗਰੀਬ ਕਿਸਾਨ ਰਹਿੰਦਾ ਸੀ, ਜਿਸ ਦੇ ਕੋਇਲੇ ਦਾ ਡਿਪੂ ਸੀ। ਉਸ ਦੀ ਧਰਮ ਪਤਨੀ ਮਹਿੰਗੀ ਤੋਂ ਇਲਾਵਾ ਦੋ ਲੜਕੇ ਤੇ ਇੱਕ ਲੜਕੀ ਸੀ। ਹੀਰਾ ਲਾਲ ਦਾ ਸਭ ਤੋਂ ਵੱਡਾ ਮੁੰਡਾ ਵਿਆਹਿਆ ਹੋਇਆ ਸੀ ਤੇ ਦੂਸਰੇ ਦੋ ਕੁਆਰੇ ਸਨ। ਹੀਰਾ ਲਾਲ ਦੀ ਧੀ ਅਲੀਸ਼ਾ, ਜੋ ਇੰਗਲੈਂਡ ਵਿਆਹੀ ਹੋਈ ਸੀ, ਉਸ ਦਾ ਵਿਆਹ ਚੁੰਨੀ ਚੜ੍ਹਾ ਕੇ ਕੀਤਾ ਗਿਆ ਸੀ। ਹੀਰਾ ਲਾਲ ਬੜਾ ਹੀ ਮਿਹਨਤੀ ਇਨਸਾਨ ਸੀ। ਇੱਕ ਦਿਨ ਕੋਇਲੇ ਦੇ ਢੇਰ ਵਿੱਚੋਂ ਕੋ ਕੋਇਲਾ ਬੋਰੀ ਵਿੱਚ ਪਾ ਰਿਹਾ ਸੀ ਕਿ ਅਚਾਨਕ ਉਸਨੂੰ ਇੱਕ ਚਮਕਦੀ ਹੋਈ ਚੀਜ਼ ਦਿਖਾਈ ਦਿੱਤੀ। ਹੀਰਾ ਲਾਲ ਨੇ ਇਹ ਸੁਣ ਕੇ ਸੁਨਿਆਰੇ ਨੇ ਕਿਹਾ, "ਹੀਰੇ, ਤੇਰੀ ਰੱਬ ਨੇ ਸੁਣ ਲਈ, ਤੂੰ ਕਰੋੜਪਤੀ ਹੋ ਗਿਆ।" ਹੀਰੇ ਨੇ ਸੁਨਿਆਰੇ ਨੂੰ ਕਿਹਾ, "ਯਾਰ, ਮੈਂ ਤੇਰੀ ਗੱਲ ਸਮਝਿਆ ਨਹੀਂ।" ਅੱਗੋਂ ਸੁਨਿਆਰੇ ਨੇ ਕਿਹਾ, "ਹੀਰੇ, ਇਹ ਹੀਰਾ ਹੀ ਹੈ। ਇਸ ਦੀ ਭਾਲ ਵਿੱਚ ਰਾਜੇ ਮਹਾਰਾਜੇ ਮਹਾਰਾਜੇ ਭਟਕਦੇ ਫਿਰਦੇ ਨੇ।" ਅੱਗੋਂ ਹੀਰਾ ਲਾਲ ਨੇ ਖੁਸ਼ੀ ਨਾਲ ਕਿਹਾ, "ਤੇਰੇ ਮੂੰਹ ਵਿੱਚ ਘਿਓ ਸ਼ੱਕਰ ਪਾਵਾਂ। ਅੱਛਾ, ਹੁਣ ਮੈਂ ਚੱਲਦਾ ਹਾਂ।" ਇਹ ਕਹਿ ਕੇ ਹੀਰਾ ਲਾਲ ਹੀ ਖੁਸ਼ੀ-ਖੁਸ਼ੀ ਆਪਣੇ ਘਰ ਆ ਗਿਆ। ਹੀਰੇ ਦੀ ਮੁਸਕਰਾਹਟ ਵੇਖ ਕੇ ਉਸ ਦੀ ਨੂੰਹ ਨੇ ਪੁੱਛਿਆ, "ਪਿਤਾ ਜੀ, ਅੱਜ ਬੜੇ ਖੁਸ਼ ਨਜ਼ਰ ਆ ਰਹੇ ਹੋ, ਉਸ ਨੂੰ ਕੁਝ ਲੱਭ ਗਿਆ ਹੈ ਲੱਗਦਾ?" ਅੱਗੋਂ ਹੀਰਾ ਲਾਲ ਨੇ ਜਵਾਬ ਦਿੱਤਾ, "ਨਹੀਂ, ਨਹੀਂ, ਨਹੀਂ, ਬਸ ਇਉਂ ਹੀ।" ਇਹ ਕਹਿ ਕੇ ਉਸਨੇ ਗੱਲ ਟਾਲ ਦਿੱਤੀ। ਪਰ ਨੂੰਹ ਨੂੰ ਹੀਰਾ ਲਾਲ ਦੇ ਜਵਾਬ ਨਾਲ ਸੰਤੁਸ਼ਟੀ ਨਹੀਂ ਹੋਈ। ਉਸ ਨੂੰ ਆਪਣੇ ਸਹੁਰੇ ਦੀ ਟਾਲ ਤੇ ਕਹਿਣ ਤੇ ਯਕੀਨ ਨਾ ਹੋਇਆ। ਉਹ ਹੀਰਾ ਲਾਲ ਦੀ ਸੱਚਾਈ ਪਤਾ ਲਗਾਉਣ ਲਈ ਉਤਾਵਲੀ ਹੋ ਗਈ। ਉਸਨੇ ਸਹੁਰਾ ਹੀਰਾ ਲਾਲ ਦੀ ਪੂਰੀ ਤਰ੍ਹਾਂ ਤਾੜ ਰੱਖੀ। ਉੱਧਰ ਹੀਰਾ ਲਾਲ ਆਪਣੇ ਕਮਰੇ ਵਿੱਚ ਗਿਆ ਤੇ ਜਿੱਥੇ ਮੰਦਰ ਸੀ, ਉੱਥੇ ਮੰਦਰ ਵਿੱਚ ਭੋਲੇ ਸ਼ੰਕਰ ਦਾ ਬਹੁਤ ਵੱਡੀ ਮੂਰਤੀ ਸੀ। ਉਹ ਭੋਲੇ ਸ਼ੰਕਰ ਸ਼ੰਕਰ ਦੀ ਚਰਨੀਂ ਹੱਥ ਲਾ ਕੇ ਹੀਰਾ ਅੱਗੇ ਰੱਖ ਕੇ ਬੜੀ ਨਿਮਰਤਾ ਨਾਲ, ਲਿਹਾਜ਼ੇ ਨਾਲ ਕਹਿਣ ਲੱਗਾ, "ਪ੍ਰਭੂ, ਇਹ ਤੁਸਾਂ ਮੇਰੀ ਝੋਲੀ ਵਿੱਚ ਖੈਰ ਪਾਈ ਹੈ, ਆਪ ਦਾ ਕੋਟੀ-ਕੋਟੀ ਧੰਨਵਾਦ।" ਇਹ ਬੋਲ ਕੇ ਉਸਨੇ ਪ੍ਰਭੂ ਦੀ ਚਰਨੀਂ ਹੀਰਾ ਲਾਹ ਕੇ ਪ੍ਰਭੂ ਦੀ ਮੂਰਤੀ ਥੱਲੇ ਰੱਖ ਕੇ ਲੁਕਾ ਦਿੱਤਾ। ਇਹ ਵੇਖ ਕੇ ਬੂਹੇ ਵਿੱਚੋਂ ਝਾਕਦੀ ਹੋਈ ਨੂੰਹ ਦੀਆਂ ਅੱਖਾਂ ਫੜਕਦੀਆਂ ਫੜਕਦੀਆਂ ਹੀ ਰਹਿ ਗਈਆਂ। ਉਸਨੇ ਜਲਦੀ ਫੋਨ ਕਰਕੇ ਹੀਰਾ ਲਾਲ ਦੇ ਪੁੱਤਰ ਪੁੱਤਰ ਭਾਵ ਆਪਣੇ ਪਤੀ ਨੂੰ ਬੁਲਾ ਲਿਆ। ਹੀਰਾ ਹੀਰੇ ਬਾਰੇ ਦੱਸਿਆ। ਸ਼ਾਮ ਨੂੰ ਉਸ ਨੇ ਦੂਜੇ ਭਰਾ ਨੂੰ ਵੀ ਹੀਰੇ ਬਾਰੇ ਖਬਰ ਦੇ ਦਿੱਤੀ। ਹੀਰਾ ਲਾਲ ਦੀ ਪਤਨੀ ਨੇ ਵੀ ਹੀਰੇ ਬਾਰੇ ਪਤਾ ਲੱਗ ਗਿਆ। ਚਾਰਾਂ ਨੇ ਹੀਰਾ ਲਾਲ ਕੋਲੋਂ ਹੀਰਾ ਹੜੱਪਣ ਲਈ ਤਰਕੀਬ ਬਣਾਈ। ਉਧਰ ਉਹਨਾਂ ਦੀ ਇੰਗਲੈਂਡ ਵਿੱਚ ਰਹਿੰਦੀ ਭੈਣ ਨੂੰ ਸੁਨਿਆਰੇ ਦੀ ਨੂੰਹ ਨੇ ਹੀਰੇ ਬਾਰੇ ਉਸ ਨੂੰ ਦੱਸ ਦਿੱਤਾ। ਜਦੋਂ ਹੀਰੇ ਬਾਰੇ ਅਲੀਸ਼ਾ ਨੂੰ ਪਤਾ ਲੱਗਾ ਤਾਂ ਉਸ ਦੇ ਮਨ ਵਿੱਚ ਲਾਲਚ ਪੈਦਾ ਹੋ ਗਿਆ ਤੇ ਉਸਨੇ ਆਪਣੇ ਪਿਤਾ ਹੀਰਾ ਲਾਲ ਕੋਲ ਇੰਡੀਆ ਆਉਣ ਦਾ ਮਨਸੂਬਾ ਬਣਾਉਣ ਲੱਗੀ। ਆਖਰ ਉਹ ਘਰ ਪਹੁੰਚੀ। ਹੁਣ ਪੰਜਾਂ ਜਣਿਆਂ ਨੇ ਆਪਣੇ ਆਪਣੇ ਤਰੀਕੇ ਨਾਲ ਪਿਤਾ ਕੋਲ ਹੀਰਾ ਹਾਸਲ ਕਰਨ ਲਈ ਯੋਜਨਾ ਬਣਾਈ, ਪਰ ਅਫਸੋਸ ਕਿ ਯਤਨ ਕਰਦਿਆਂ ਵੀ ਹੀਰਾ ਕਿਸੇ ਦੇ ਹੱਥ ਨਾ ਲੱਗਾ। ਹੁਣ ਪਿਤਾ ਨੂੰ ਪੂਰੀ ਤਰ੍ਹਾਂ ਲੱਗ ਚੁੱਕਾ ਸੀ ਕਿ ਇਹ ਮੇਰੀ ਔਲਾਦ ਮਤਲਬ ਮਤਲਬੀ ਹੈ, ਜਿਨ੍ਹਾਂ ਨੇ ਕਦੀ ਉਸ ਨੂੰ ਚੱਜ ਨਾਲ ਰੋਟੀ ਪਾਣੀ ਵੀ ਨਹੀਂ ਪੁੱਛਿਆ। ਪਰ ਉਹ ਇੱਕਦਮ ਬਦਲ ਗਏ, ਭਾਵ ਪਲਟ ਗਏ। ਹੀਰਾ ਲਾਲ ਨੂੰ ਸਮਝ ਆ ਗਈ, ਇਹ ਮਤਲਬੀ ਹੀਰਾ ਹਾਸਲ ਕਰਨ ਲਈ ਮੇਰੀ ਚਾਪਲੂਸੀ ਕਰ ਰਹੇ ਹਨ। ਇੱਥੇ ਤੱਕ ਉਸਦੀ ਪਤਨੀ ਵੀ ਬੱਚਿਆਂ ਨਾਲ ਮਿਲੀ ਹੋਈ ਸੀ, ਜਿਸ ਜਿਸ ਨੇ ਉਸ ਨੂੰ ਪੂਰਾ ਵਿਸ਼ਵਾਸ ਸੀ। ਉਸ ਦਾ ਦਿਲ ਆਪਣਿਆਂ ਨਾਲ ਹੀ ਦਗਾ ਆਪਣਿਆਂ ਨਾਲ ਵੇਖ ਕੇ ਉਚਾਟ ਹੋ ਗਿਆ। ਉਹ ਦੁਨੀਆ ਵਿੱਚ ਆਪਣੇ ਆਪ ਨੂੰ ਇਕੱਲਾ ਮਹਿਸੂਸ ਕਰਨ ਲੱਗਾ। ਸਿਰ ਤੋਂ ਪੈਰਾਂ ਤੱਕ ਉਹ ਦੁੱਖ ਦੁੱਖਾਂ ਦੇ ਸਮੁੰਦਰਾਂ ਵਿੱਚ ਗੋਤੇ ਖਾਣ ਲੱਗਾ। ਜਦੋਂ ਔਲਾਦ ਅਤੇ ਪਤਨੀ ਨੇ ਸੁੱਖ ਲਈ ਉਹ ਦਿਨ ਰਾਤ ਮਿਹਨਤਾਂ ਕਰਦਾ ਰਿਹਾ, ਉਸੇ ਔਲਾਦ ਨੇ ਉਸਨੂੰ ਧੋਖਾ ਦੇ ਦਿੱਤਾ ਸੀ। ਉਸਦੇ ਵਿਸ਼ਵਾਸ ਨੂੰ ਉਹਨਾਂ ਨੇ ਠੇਸ ਪਹੁੰਚਾਈ ਸੀ। ਇਸ ਲਈ ਉਸਨੇ ਉਹ ਦੁਨੀਆ ਛੱਡਣ ਲਈ ਸੋਚ ਬਣਾਈ। ਇੱਕ ਦਿਨ ਸਵੇਰ ਦੇ ਸਮੇਂ ਉਸਨੇ ਸ਼ਿਵ ਭਗਵਾਨ ਦੀ ਆਰਤੀ ਕੀਤੀ ਤੇ ਫਿਰ ਸੋਚਿਆ ਕਿ ਇਸ ਦੁਨੀਆ ਵਿੱਚ ਰੱਬ ਦੇ ਸਿਵਾ ਕੋਈ ਆਪਣਾ ਨਹੀਂ ਹੈ, ਆਪਣੇ ਹੀ ਮਤਲਬੀ ਹਨ, ਜਿਉਣਾ ਝੂਠ ਹੈ, ਮਰਨਾ ਸੱਚ ਹੈ। ਹੁਣ ਉਸੇ ਮੂਰਤੀ ਥੱਲੇ ਹੀਰਾ ਕੱਢਿਆ ਤੇ ਚੁੰਮ ਕੇ ਆਪਣੇ ਮੂੰਹ ਵਿੱਚ ਪਾ ਕੇ ਨਿਗਲ ਗਿਆ। ਹੀਰਾ ਨਿਗਲਣ ਨਾਲ ਉਸਦੀ ਮੌਤ ਹੋ ਗਈ। ਮਤਲਬੀ ਪਰਿਵਾਰ ਨੂੰ ਕੁਝ ਹੱਥ ਨਾ ਲੱਗਾ। ਹੀਰਾ ਹੀਰੇ ਵਿੱਚ ਜਜ਼ਬ ਹੋ ਗਿਆ। ਸੋ ਬੱਚਿਓ, ਲਾਲਚ ਬੁਰੀ ਬਲਾ ਹੈ। ਜੇ ਹੀਰੇ ਦਾ ਪਰਿਵਾਰ ਲਾਲਚ ਨਾ ਕਰਦਾ ਤਾਂ ਉਹ ਸਭ ਕੁਝ ਹਾਸਲ ਕਰ ਕਰ ਸਕਦਾ ਸੀ। ਇਸੇ ਲਈ ਇਹ ਸਾਨੂੰ ਕਹਾਣੀ ਇਹ ਸਿੱਖਿਆ ਦਿੰਦੀ ਹੈ, ਸਾਨੂੰ ਕਦੀ ਵੀ ਲਾਲਚ ਨਹੀਂ ਕਰਨਾ ਚਾਹੀਦਾ। ਸਾਨੂੰ ਸਬਰ ਤੇ ਸੰਤੋਖ ਨਾਲ ਜ਼ਿੰਦਗੀ ਉਹਦੀ ਕੱਟਣੀ ਚਾਹੀਦੀ ਹੈ। ਧੰਨਵਾਦ।